ਸਤਿ ਸ਼੍ਰੀ ਅਕਾਲ ਦੋਸਤੋ, ਮਹਾਰਾਜ ਰਿਕਾਰਡ ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਦੋਸਤੋ, ਅੱਜ ਤੁਹਾਨੂੰ ਸਰਬ ਜਵਰ ਕੋ ਸੁਦਰਸ਼ਨ ਚੂਰਨ ਬਣਾਉਣ ਦੀ ਵਿਧੀ ਦੱਸੂਗਾ ਮੈਂ, ਨਾਲ ਹੀ ਉਹਦੇ ਗੁਣ ਸਾਰੀ ਗੱਲ ਦੱਸੂਗਾ। ਤੋ ਸ਼੍ਰੀ ਮੁਨੀ ਮੇਘਰਾਜ ਜੀ ਸਾਨੂੰ ਕੀ ਸਮਝਾਉਂਦੇ ਆ, ਉਹਦੇ ਵਿੱਚ ਲਿਖਿਆ ਵਾ, ਜੁਗਮ ਨਿਸਾ ਕੰਟਾਰੀ ਦੋਨੋਂ ਤ੍ਰਿਫਲਾ ਤ੍ਰਿਕੁਟਾ ਆਨੋ, ਛਿਨ ਰੋਹਾਂ ਕੁਟਕੀ ਜੁ ਕਚੂਰਾ ਪਰਪਟ ਮੁਰਬਾ ਠਾਨੋ। ਸ਼੍ਰੀ ਮੁਨੀ ਮੇਘਰਾਜ ਜੀ ਇਹ ਗ੍ਰੰਥ ਜਿਹੜਾ ਵਾ, ਉਹਨਾਂ ਨੇ ਵੈਦਾਂ ਹਕੀਮਾਂ ਦੇ ਸਿੱਖਿਆ ਵਾਸਤੇ, ਦੁਨੀਆ ਦੇ ਭਲੇ ਵਾਸਤੇ ਗ੍ਰੰਥ ਰਚਿਤ ਕੀਤਾ ਵਾ। ਤੇ ਸ਼੍ਰੀ ਮਹੰਤ ਗਣੇਸ਼ਾ ਜੀ ਇਹਦਾ ਟੀਕਾ ਕਰਕੇ ਕੀ ਸਮਝਾਉਂਦੇ, ਲਿਖਦੇ ਆ, ਹਲਦੀ ਇੱਕ ਦਾਰ ਹਲਦੀ ਹੁੰਦੀ, ਇੱਕ ਆਮ ਹਲਦੀ ਹੁੰਦੀ। ਦਾਰ ਹਲਦੀ ਤੇ ਹਲਦੀ ਦੋਵੇਂ, ਕੰਡਿਆਰੀ, ਵੱਡੀ ਕੰਡਿਆਰੀ, ਹਰੜ, ਬਹੇੜਾ, ਆਮਲੇ, ਮਗ, ਮਿਰਚ, ਸੁੰਢ, ਗਲੋਹ, ਕੌੜ, ਕਚੂਰ, ਪਾਪੜਾ, ਮੋੜਿਓ, ਪਿੱਪਲਾ ਮੂਲ, ਬਾਂਸਾ, ਮੋਥਾ, ਮੁਸ਼ਕਬਾਲਾ, ਤਿਆਣਮਾਣ, ਤਰਿਆਮਾਣ ਅਰਥਾਤ ਤੁਖਮ। ਤੁਖਮ ਤੇ ਤਰਾਇਆਮਾਣ ਇੱਕੋ ਗੱਲ ਹੀ ਆ। ਜਰਜਰ, ਨਿੰਮ ਦੇ ਪੱਤਰ, ਪੁਸ਼ਕਰ ਮੂਲ, ਕੂੜੇ ਕੂੜੇ ਦਾ ਸੱਕ, ਵੱਚ, ਮਲੱਠੀ, ਭੜਿੰਗੀ, ਮਿੱਠੇ ਇੰਦਰਜੌਂ, ਤਜ ਪੱਤਰ, ਚੰਦਨ, ਸੁਹੰਜਣੇ ਦੇ ਬੀਜ, ਅਜਵੈਣ, ਫਟਕੜੀ ਦੀ ਖਿੱਲ, ਫਟਕੜੀ ਦੀ ਖਿੱਲ ਕਹਿੰਦੇ ਆ ਫਟਕੜੀ ਫੁੱਲਾ ਕੀਤੀ ਹੋਵੇ ਉਹਨੂੰ, ਪਤੀਸ, ਤਵ, ਕਮਲ ਦੇ ਫੁੱਲ, ਤਗਰ, ਪ੍ਰਿਸ਼ਟ ਭਰਣੀ, ਸਾਲਮ ਪਰਣੀ, ਖਸ, ਬਾਵੜਿੰਗ, ਦੇਵਦਾਰ, ਪਟੋਲ ਪੱਤਰ, ਚਿੱਤਰਾ, ਚੀਵਕ, ਰਿਖਬ, ਕਮਲ ਡੋਡੇ, ਸਰਦਚੀਨੀ, ਤਜ ਸੱਕ, ਜਵੱਤਰੀ, ਤਲੀਸ, ਤਵਾਸੀਰ ਤੇ ਲੌਂਗ, ਇਹ ਸਭ ਇੱਕ ਸਮਾਨ। ਇਹਨਾਂ ਸਭਨਾਂ ਤੋਂ ਅੱਧਾ ਚਰੈਤਾ ਲੈ ਕੇ ਸਭਨਾਂ ਨੂੰ ਪੀਹ ਕੇ ਕੱਪੜ ਛਾਣ ਕਰਕੇ ਚੂਰਨ ਕਰ ਲਵੇ। ਫਿਰ ਵਿੱਚ ਇਸ ਵਿੱਚੋਂ ਦਸ ਮਾਸੇ ਸੱਜਰੀ ਪਾਣੀ ਨਾਲ ਅਥਵਾ ਗਰਮ ਜਲ ਨਾਲ ਦੇਵੇ, ਰੋਗੀ ਨੂੰ ਦੇਵੇ, ਤਾਂ ਸਭ ਪ੍ਰਕਾਰ ਦੇ ਤਾਪ, ਸੰਨਪਾਤ, ਭਰਮ, ਤੰਦਰਾ, ਪਿਆਸ, ਖਾਂਸੀ, ਪਾਂਡੂ ਰੋਗ, ਹਿਰਦੇ ਰੋਗ, ਸੂਲ, ਸੂਲ ਕਹਿੰਦੇ ਜਿਹੜੀ ਛਾਤੀ ਦੇ ਅੰਦਰ ਦਰਦ ਹੋਵੇ, ਅੱਗੇ ਕਾਮਲਾ ਰੋਗ, ਸਭ ਪ੍ਰਕਾਰ ਦੀ ਵਾਯੂ, ਚੁਰਾਸੀ ਪ੍ਰਕਾਰ ਦੀ ਵਾਯੂ ਆ ਗ੍ਰੰਥਾਂ ਦੇ ਅੰਦਰ, ਉਹ ਵੀ। ਫਿਰ ਹਿਚਕੀ ਜਿਹਨੂੰ ਆਉਂਦੇ, ਇੱਥੇ ਹਿੜਕੀ ਲਿਖਿਆ, ਹਿਚਕੀ, ਦਮਾ ਤੇ ਹੋਰ ਸਭ ਰੋਗ ਇਹ ਚੂਰਨ ਦੇ ਖਾਣ ਨਾਲ ਇਉਂ ਜਾਂਦੇ ਹਨ ਜਿਸ ਤਰ੍ਹਾਂ ਸੁਦਰਸ਼ਨ ਚੱਕਰ ਦੇ ਮਾਰੇ ਦੈਂਤ ਰਫੂ ਚੱਕਰ ਹੁੰਦੇ ਹਨ।
ਸੋ ਇਹ ਹੀ ਸਰਬ ਜਵਰ ਕੋ ਸੁਦਰਸ਼ਨ ਚੂਰਨ, ਸੁਦਰਸ਼ਨ ਚੂਰਨ ਇਸ ਚੂਰਨ ਦਾ ਨਾਮ ਹੈ। ਤੋ ਸ਼੍ਰੀ ਮੁਨੀ ਮੇਘਰਾਜ ਜੀ ਨੇ ਆਪਾਂ ਨੂੰ ਇਹ ਚੂਰਨ ਬਣਾਉਣਾ ਦੱਸਿਆ, ਤੋ ਨਾਲ ਹੀ ਇਹਦਾ ਟੀਕਾ ਕਰਕੇ ਇਹਦੇ ਗੁਣ ਦੱਸੇ, ਕਿਹੜੇ ਗੁਣਾਂ ਤੇ ਚੂਰਨ ਜਿਹੜਾ ਉਹ ਕੰਮ ਕਰਦਾ। ਸੋ ਵੀਡੀਓ ਤੁਸੀਂ ਬਾਰ-ਬਾਰ ਵੇਖੋਗੇ, ਫਿਰ ਜਾ ਕੇ ਤੁਹਾਨੂੰ ਇਹਨਾਂ ਗ੍ਰੰਥਾਂ ਦੇ ਜਿਹੜੇ ਨੁਸਖੇ ਉਹਨਾਂ ਦੀ ਸਮਝ ਪਊਗੀ। ਤੋ ਇਹ ਵੀਡੀਓ ਇੱਕ ਵਾਰੀ ਵੇਖਿਆ ਪਤਾ ਨਹੀਂ ਲੱਗਦਾ ਹੁੰਦਾ, ਦੋ ਦੋ ਤਿੰਨ ਤਿੰਨ ਵਾਰੀ ਤੁਸੀਂ ਇਹ ਵੀਡੀਓ ਵੇਖੋਗੇ ਫਿਰ ਤੁਹਾਨੂੰ ਜਾ ਕੇ ਪਤਾ ਲੱਗਣਾ। ਤੋ ਵੀਡੀਓ ਵਧੀਆ ਲੱਗੇ ਲਾਈਕ ਕਰੋ, ਕਮੈਂਟ ਕਰੋ, ਸ਼ੇਅਰ ਕਰੋ। ਇਸੇ ਤਰ੍ਹਾਂ ਦੀਆਂ ਵੀਡੀਓ ਵੇਖਣ ਵਾਸਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਨਾਲ ਬੈਲ ਆਈਕਨ ਦੀ ਘੰਟੀ ਦਬਾਓ, ਜਿਹੜੀ ਵੀ ਅਸੀਂ ਵੀਡੀਓ ਪਾਈਏ ਤੁਹਾਨੂੰ ਸਭ ਤੋਂ ਪਹਿਲਾਂ ਪਹੁੰਚੇ।